ਹਾਂਜੀ, ਪੰਜਾਬ ਸਰਕਾਰ ਨੇ 27 ਫਰਵਰੀ 2025 ਨੂੰ ਨਵੀਂ excise policy, ਯਾਨੀ ਕਿ ਆਬਕਾਰੀ ਨੀਤੀ 2025-26 ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਦਾ ਮੁੱਖ ਉਦੇਸ਼ ਆਬਕਾਰੀ ਰੈਵਨਿਊ ਵਿੱਚ ਵਾਧਾ ਕਰਨਾ ਅਤੇ ਸਰਕਾਰ ਦੇ ਵਿਕਰੇਤਾ ਸਿਸਟਮ ਵਿੱਚ ਸੁਧਾਰ ਲਿਆਉਣਾ ਹੈ। ਇਸ ਨੀਤੀ ਦੇ ਤਹਿਤ ਸਰਕਾਰ ਨੇ ਆਗਾਮੀ ਵਿੱਤੀ ਵਰ੍ਹੇ ਲਈ ਰੈਵਨਿਊ ਦਾ ਟਾਰਗੇਟ 11,020 ਕਰੋੜ ਰੁਪਏ ਰੱਖਿਆ ਹੈ, ਜੋ ਪਿਛਲੇ ਸਾਲ ਦੇ ਮੁਕਾਬਲੇ 874 ਕਰੋੜ ਰੁਪਏ, ਜਿਹੜਾ ਕਿ 8.61% ਜ਼ਿਆਦਾ ਹੈ। ਸੋ ਸ਼ਰਾਬ ਦੇ ਠੇਕਿਆਂ ਦੀ ਅਲਾਟਮੈਂਟ ਅਤੇ ਕੋਟੇ ਵਿੱਚ ਕੀ ਕੀ ਬਦਲਾਅ ਆਏ ਨੇ? ਨਵੀਂ ਨੀਤੀ ਅਨੁਸਾਰ ਸ਼ਰਾਬ ਦੇ ਠੇਕੇ ਹੁਣ ਈ ਟੈਂਡਰਿੰਗ ਰਾਹੀਂ ਅਲਾਟ ਕੀਤੇ ਜਾਣਗੇ, ਜੋ ਪਹਿਲਾਂ ਲਾਟਰੀ ਸਿਸਟਮ ਰਾਹੀਂ ਹੁੰਦੇ ਸਨ। ਇਸ ਦੇ ਨਾਲ ਦੇਸੀ ਸ਼ਰਾਬ, ਪੰਜਾਬ ਮੀਡੀਅਮ ਲਿਕਰ ਦਾ ਕੋਟਾ 3% ਵਧਾ ਕੇ 8534 ਕਰੋੜ ਪ੍ਰੂਫ ਲੀਟਰ ਕੀਤਾ ਗਿਆ ਹੈ, ਤਾਂ ਜੋ ਸ਼ਰਾਬ ਦੀ ਉਪਲਬਧਤਾ ਸੁਨਿਸ਼ਚਿਤ ਕੀਤੀ ਜਾ ਸਕੇ। ਜੇ ਗੱਲ ਕਰੀਏ ਬੀਅਰ ਦੀ, ਤਾਂ ਬੀਅਰ ਦੀ ਵਿਕਰੀ ਉਤਸ਼ਾਹਿਤ ਕਰਨ ਲਈ ਹਰ ਗਰੁੱਪ ਨੂੰ ਇੱਕ ਵਿਸ਼ੇਸ਼ ਠੇਕਾ ਖੋਲ੍ਹਣ ਦੀ ਇਜਾਜ਼ਤ ਹੋਵੇਗੀ, ਜੋ ਸਿਰਫ ਭਾਰਤੀ ਅਤੇ ਆਯਾਤ ਕੀਤੀ ਬੀਅਰ, ਵਾਈਨ ਅਤੇ ਸਾਈਡਰ ਵੇਚੇਗੀ। ਇਹ ਠੇਕੇ ਮੌਜੂਦਾ ਪ੍ਰੀਮੀਅਮ ਸ਼ਰਾਬ ਆਊਟਲੈਟਸ ਦੀ ਤਰ੍ਹਾਂ ਹੋਣਗੇ, ਤਾਂ ਜੋ ਗ੍ਰਾਹਕਾਂ ਨੂੰ ਬਿਹਤਰ ਤਜਰਬਾ ਮਿਲ ਸਕੇ। ਇਸ ਲਈ ਸਾਲਾਨਾ ਲਾਇਸੈਂਸ ਫੀਸ 2 ਲੱਖ ਤੋਂ ਘਟਾ ਕੇ ਸਿਰਫ 25,000 ਰੁਪਏ ਕਰ ਦਿੱਤੀ ਹੈ। ਸੋ ਰੇਲਵੇ ਸਟੇਸ਼ਨਾਂ ਦੇ ਨੇੜੇ 24/7 ਠੇਕੇ ਚੱਲਣਗੇ। ਰੇਲਵੇ ਸਟੇਸ਼ਨਾਂ ਦੇ ਮੁੱਖ ਦਰਵਾਜ਼ੇ ਤੋਂ 50 ਮੀਟਰ ਦੇ ਦਾਇਰੇ ਵਿੱਚ ਆਉਣ ਵਾਲੇ ਸ਼ਰਾਬ ਦੇ ਠੇਕੇ ਹੁਣ ਸਾਲਾਨਾ 5 ਲੱਖ ਰੁਪਏ ਦੀ ਫੀਸ ਦੇ ਦੇ ਕੇ 24 ਘੰਟੇ ਖੁੱਲ੍ਹੇ ਰਹਿ ਸਕਣਗੇ। ਹਾਲਾਂਕਿ ਆਮ ਰਿਟੇਲ ਠੇਕੇ ਸਵੇਰੇ 9 ਤੋਂ ਰਾਤ ਨੂੰ 12 ਵਜੇ ਤੱਕ ਖੁੱਲ੍ਹੇ ਰਹਿਣਗੇ, ਜਦਕਿ ਮਿਊਨਿਸਪਲ ਕਾਰਪੋਰੇਸ਼ਨ ਖੇਤਰਾਂ 'ਚ ਹਾਰਡ ਬਾਰਜ਼ 1 ਵਜੇ ਤੱਕ ਚੱਲਣਗੇ। ਕਾਊ ਵੈਲਫੇਅਰ ਸੈਸ ਵਿੱਚ ਵਾਧਾ ਕਰ ਦਿੱਤਾ ਹੈ ਜੀ। ਪਸ਼ੂ ਕਲਿਆਣ ਲਈ ਸਰਕਾਰ ਨੇ ਕਾਊ ਵੈਲਫੇਅਰ ਸੈਸ ਵਿੱਚ 1 ਰੁਪਏ ਪ੍ਰਤੀ ਪ੍ਰੂਫ ਲੀਟਰ ਤੋਂ ਵਧਾ ਕੇ 1.5 ਰੁਪਏ ਪ੍ਰਤੀ ਪ੍ਰੂਫ ਲੀਟਰ ਕਰ ਦਿੱਤਾ ਹੈ, ਜਿਸ ਨਾਲ ਰੈਵਨਿਊ 16 ਕਰੋੜ ਤੋਂ ਵੱਧ ਕੇ 24 ਕਰੋੜ ਰੁਪਏ ਹੋਣ ਦੀ ਸੰਭਾਵਨਾ ਹੈ। ਨਵੇਂ ਬੋਤਲਿੰਗ ਪਲਾਂਟ ਤੇ ਆਬਕਾਰੀ ਪੁਲਿਸ ਸਟੇਸ਼ਨ ਦੇ ਬਾਰੇ ਜੇ ਗੱਲ ਕਰੀਏ, ਤਾਂ ਨਵੀਂ ਨੀਤੀ ਦੇ ਤਹਿਤ ਰਾਜ ਵਿੱਚ ਨਵੇਂ ਬੋਤਲਿੰਗ ਪਲਾਂਟ ਸਥਾਪਿਤ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ, ਜਿਸ ਨਾਲ ਰੁਜ਼ਗਾਰ ਦੇ ਮੌਕੇ ਵਧਣ ਦੀ ਉਮੀਦ ਹੈ। ਇਸ ਤੋਂ ਇਲਾਵਾ ਸ਼ਰਾਬ ਦੀ ਤਸਕਰੀ ਨੂੰ ਰੋਕਣ ਲਈ ਨਵੇਂ ਆਬਕਾਰੀ ਪੁਲਿਸ ਸਟੇਸ਼ਨ ਕਾਇਮ ਕਰਨ ਦਾ ਫੈਸਲਾ ਕੀਤਾ ਗਿਆ ਹੈ। ਜੇ ਆਪਾਂ ਗੱਲ ਕਰੀਏ ਕੀਮਤਾਂ ਦੀ, ਤਾਂ ਸ਼ਰਾਬ ਦੀਆਂ ਕੀਮਤਾਂ 'ਚ ਸੰਭਾਵਿਤ ਵਾਧਾ ਹੋ ਸਕਦਾ। ਨਵੀਂ ਆਬਕਾਰੀ ਨੀਤੀ ਦੇ ਤਹਿਤ ਰੈਵਨਿਊ ਟਾਰਗੇਟ ਵਿੱਚ ਵਾਧੇ ਕਾਰਨ ਸ਼ਰਾਬ ਦੀਆਂ ਕੀਮਤਾਂ ਵਿੱਚ ਵਾਧਾ ਹੋ ਸਕਦਾ। ਇਸ ਨਾਲ ਸੂਬੇ ਵਿੱਚ ਸ਼ਰਾਬ ਮਹਿੰਗੀ ਹੋਣ ਦੀ ਸੰਭਾਵਨਾ। ਇਹ ਨਵੀਂ ਆਬਕਾਰੀ ਨੀਤੀ ਪੰਜਾਬ ਵਿੱਚ ਸਰਕਾਰ ਦੇ ਕਾਰੋਬਾਰ ਨੂੰ ਨਵੇਂ ਸਿਰੇ ਨਾਲ ਸੰਗਠਿਤ ਕਰਨ ਅਤੇ ਰੈਵਨਿਊ ਵਿੱਚ ਵਾਧਾ ਕਰਨ ਲਈ ਤਿਆਰ ਕੀਤੀ ਗਈ ਹੈ। ਸੋ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ? ਤੁਸੀਂ ਆਪਣੀ ਰਾਏ ਜ਼ਰੂਰ ਦੇਣੀ ਹੈ। ਧੰਨਵਾਦ।